ਸੋ ਮੈਂ ਹਾਂ Sandeep Choudhary, ਮੈਂ ਤੁਹਾਨੂੰ ਲੈ ਕੇ ਆਇਆ ਰਾਜਪੁਰਾ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਤੇ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਦੇ ਨਾਂ ਤੇ ਇੱਕ ਧਾਰਮਿਕ ਪ੍ਰੋਗਰਾਮ ਜਿਹੜਾ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਖਾਲਸਾ ਢੰਡਰੀਆਂ ਵਾਲੇ ਜਿਹੜੇ ਹੈ ਉਹ 15, 16, 17 ਸਤੰਬਰ ਨੂੰ ਜਿਹੜਾ ਹੈ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਲੋਕਾਂ ਨੂੰ ਆਪਣੇ ਪ੍ਰਵਚਨਾਂ ਦੇ ਨਾਲ ਤੇ ਨਿਹਾਲ ਕਰਨਗੇ ਤੇ ਕਾਫੀ ਸੰਗਤ ਜਿਹੜੀ ਹੈ ਉਰੇ ਆਉਣ ਦੀ ਉਮੀਦ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਰਾਜਪੁਰਾ ਸ਼ਹਿਰ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਹੈ ਹੋ ਚੁੱਕਿਆ ਹੈ। ਸੋ ਉਹਦੀ ਤਿਆਰੀਆਂ ਦਿਖਾਉਣ ਵਾਸਤੇ ਤੁਹਾਨੂੰ ਅੱਜ ਰਾਜਪੁਰਾ ਦੀ ਦਾਣਾ ਮੰਡੀ ਦੇ ਵਿੱਚ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਟੇਜ ਸਜਾਈ ਜਾ ਰਹੀ ਹੈ ਜਿੱਥੇ ਕਿ ਧਾਰਮਿਕ ਸਮਾਗਮ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ ਹੈ। ਇੱਥੇ ਸੰਤ ਖਾਲਸਾ ਰਣਜੀਤ ਸਿੰਘ ਢੰਡਰੀਆ ਵਾਲੇ ਜਿਹੜਾ ਹੈ ਲੋਕਾਂ ਨੂੰ ਜਿਹੜਾ ਹੈ ਆਪਣੇ ਪ੍ਰਵਚਨਾਂ ਦੇ ਨਾਲ ਜਿਹੜਾ ਹੈ ਨਿਹਾਲ ਕਰਨਗੇ। ਤੇ ਸੋ ਟੀਮ ਜਿਹੜੀ ਖੜੀ ਹੈ ਜੋ ਮਿਹਨਤ ਕਰ ਰਹੀ ਹੈ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੀ ਹੈ ਸਿੱਖ ਸੰਗਤ ਤੇ ਹੋਰ ਜਿਹੜੀ ਸੰਗਤ ਹੈਗੀ ਨੇੜੇ ਤੇੜੇ ਦੇ ਪਿੰਡਾਂ ਦੀ, ਹਲਕਾ ਘਨੌਰ ਦੀ, ਮਤਲਬ ਪੂਰੇ ਪੰਜਾਬ ਵਿੱਚੋਂ ਮੈਂ ਕਹਿ ਸਕਦਾ ਕਿ ਸੰਗਤ ਜਿਹੜੀ ਹੈ ਰਾਜਪੁਰਾ ਦੀ ਦਾਣਾ ਮੰਡੀ ਦੇ ਵਿੱਚ ਜਿਹੜੀ ਹੈ 15, 16, 17 ਸਤੰਬਰ ਨੂੰ ਜਿਹੜੀ ਹੈ ਇਕੱਠੇ ਹੋਏਗੀ ਤੇ ਉਰੇ ਜੋ ਧਾਰਮਿਕ ਜਿਹੜਾ ਹੈ ਸਮਾਗਮ ਚੱਲੇਗਾ। ਸੋ ਤੁਸੀਂ ਦੇਖ ਸਕਦੇ ਹੋ ਇਹ ਪੋਸਟਰ ਦਿਖਾ ਰਹੇ ਹਾਂ ਤੁਹਾਨੂੰ, ਇਹ ਪੂਰੀ ਟੀਮ ਹੈ ਜਿਹੜੀ ਇਹ ਸਮਾਗਮ ਨੂੰ ਜਿਹੜਾ ਹੈ ਪ੍ਰਬੰਧਕ ਹੈਗੇ ਜਿਹੜੇ ਸਮਾਗਮ ਨੂੰ ਦੀ ਤਿਆਰੀਆਂ 'ਚ ਲੱਗੇ ਹੋਏ ਤੇ ਕਾਫੀ ਵੱਡਾ ਜਿਹੜਾ ਇਕੱਠ ਹੋਣ ਦੀ ਪੂਰੀ ਉਮੀਦ ਹੈ। ਸੋ ਗੱਲਬਾਤ ਕਰ ਲੈਂਦੇ ਹਾਂ, ਪ੍ਰਧਾਨ ਜੀ ਦਾ ਬੜਾ ਵੱਡਾ ਯੋਗਦਾਨ ਹੈ, ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਜਿਹੜਾ ਇਹ ਪ੍ਰੋਗਰਾਮ ਹੋਣ ਜਾ ਰਿਹਾ? ਮੈਂ ਪਹਿਲਾਂ ਵੀ ਇਹ ਪ੍ਰੋਗਰਾਮ ਦੇਖ ਚੁੱਕਿਆ ਉਰੇ, ਮਤਲਬ ਜਿੰਨਾ ਆਪਾਂ ਇਕੱਠ ਸੋਚਦੇ ਹਾਂ ਉਸ ਤੋਂ ਜ਼ਿਆਦਾ ਇਕੱਠ ਹੋ ਜਾਂਦਾ ਹੈ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਆਉਣ 'ਤੇ ਜੀ ਆਇਆਂ ਕਹਿੰਦਾ ਸੰਦੀਪ ਜੀ, ਅਤੇ ਬਾਕੀ ਮੈਂ ਪੂਰੀ ਅਨਾਜ ਮੰਡੀ ਵੱਲੋਂ ਅਤੇ ਸੇਵਾ ਦਲ ਰਾਜਪੁਰਾ ਵੱਲੋਂ ਸਾਨੂੰ ਬਾਬਾ ਜੀ ਨੇ ਬੁਲਾ ਕੇ ਸੇਵਾ ਦਿੱਤੀ ਹੈ, ਕਿਉਂਕਿ ਜਿਹੜਾ ਪ੍ਰਚਾਰ ਸ਼ੁਰੂ ਹੋ ਰਿਹਾ ਇਹ ਰਾਜਪੁਰੇ ਤੋਂ ਸ਼ੁਰੂ ਹੋ ਰਿਹਾ। ਇਹ ਇੱਥੋਂ, ਕਿਉਂਕਿ ਪਹਿਲਾਂ SGPC ਵੱਲੋਂ ਹੀ ਭਾਈ ਸਾਹਿਬ ਨੂੰ ਕਿਹਾ ਗਿਆ ਵੀ ਤੁਸੀਂ ਜਾ ਕੇ ਪੰਜਾਬ, ਹਰਿਆਣਾ, ਹਿਮਾਚਲ ਵੀ ਵੱਧ ਚੜ੍ਹ ਕੇ ਇਸ ਚੀਜ਼ ਦਾ ਪ੍ਰਚਾਰ ਕਰੋ। ਸਿੱਖ ਨੂੰ ਸਿੱਖਾਂ ਵਿੱਚ ਰਹਿਣ ਦਿਓ ਅਤੇ ਹਿੰਦੂਆਂ ਨੂੰ ਹਿੰਦੂਆਂ ਵਿੱਚ ਰਹਿਣ ਦਿਓ। ਇਸ ਗੱਲ ਦੀ ਭਾਈ ਸਾਹਿਬ ਪ੍ਰੇਰਨਾ ਦੇ ਰਹੇ।
ਠੀਕ ਹੈ ਜੀ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਹੈ ਉਰੇ ਸਿੱਖ ਸੰਗਤ ਤੇ ਹੋਰ ਸੰਗਤ ਜਿਹੜੀ ਹੈ ਨੇੜੇ ਤੇੜੇ ਪਿੰਡਾਂ ਤੋਂ, ਸ਼ਹਿਰਾਂ ਤੋਂ ਜਿਹੜੀ ਹੈ ਉਰੇ ਪਹੁੰਚਣ ਦੀ ਪੂਰੀ ਉਮੀਦ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਹੈ ਇਹ ਮੇਰੇ ਹਿਸਾਬ ਨਾਲ ਕੁਰੂਕਸ਼ੇਤਰ ਦੇ ਵਿੱਚ ਪ੍ਰੋਗਰਾਮ ਇਸ ਟਾਈਮ ਚੱਲ ਰਿਹਾ ਹੈ, ਉੱਥੇ ਵੀ ਜੋ ਦੱਸਿਆ ਜਾ ਰਿਹਾ ਕਿ ਉਮੀਦ ਤੋਂ ਜ਼ਿਆਦਾ ਜਿਹੜੀ ਹੈ ਸੰਗਤ ਉੱਥੇ ਪਹੁੰਚ ਚੁੱਕੀ ਹੈ। ਤੇ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਸ ਚੀਜ਼ ਨੂੰ, ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਬਿਲਕੁਲ ਜੀ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲ ਰਿਹਾ।
ਮੈਡਮ, ਸਾਡੇ ਹਲਕੇ ਦੇ MLA ਸਾਹਿਬ ਨੂੰ ਵੀ ਅਸੀਂ ਜਾਣਕਾਰੀ ਦੇ ਦਿੱਤੀ, ਘਨੌਰ ਵਾਲੇ ਹਲਕੇ ਦੇ MLA ਨੂੰ ਵੀ ਜਾਣਕਾਰੀ ਦੇ ਦਿੱਤੀ। ਉਹਨਾਂ ਨੇ ਸਾਰਾ ਪ੍ਰਬੰਧ ਹੈ ਤੇ DSP ਸਾਹਿਬ ਨੂੰ ਵੀ ਅਸੀਂ ਧਿਆਨ ਚ ਲਿਆ ਤਾ, ਉਹਨਾਂ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ। ਬਾਕੀ ਜੀ ਜਦੋਂ ਸੰਗਤ ਆਉਂਦੀ ਹੈ, ਪੰਗਤ 'ਚ ਬੈਠ ਕੇ ਲੰਗਰ ਛਕਦੀ ਹੈ ਤੇ ਆਰਾਮ ਨਾਲ ਬੈਠ ਕੇ ਲੋਕ ਸੁਣਦੇ ਆ, ਕੋਈ ਐਸੀ ਗੱਲ ਨਹੀਂ ਹੈ, ਲੋਕ ਮਰਿਆਦਾ ਦੇ ਵਿੱਚ ਰਹਿੰਦੇ ਨੇ।
ਜਿਵੇਂ ਕਿ ਦੱਸਿਆ ਜਾ ਰਿਹਾ, ਜਦ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਉਰੇ ਇਕੱਠ ਹੋਏਗਾ ਤਾਂ ਉਮੀਦ ਤੋਂ ਜ਼ਿਆਦਾ ਗੱਡੀਆਂ, ਹੋਰ 3 ਵੀਲਰ, 2 ਵੀਲਰ, 4 ਵੀਲਰ ਗੱਡੀਆਂ, ਟਰੱਕ, ਬੱਸਾਂ ਦੇ ਨਾਲ ਲੋਕੀ ਉਰੇ ਪਹੁੰਚਣਗੇ। ਤੇ ਮੰਡੀ ਦੇ ਵਿੱਚ ਮੈਂ ਸੁਣਿਆ ਕਿ ਫਸਲ ਵੀ ਆਣੀ ਸ਼ੁਰੂ ਹੋ ਗਈ ਹੈ। ਕਿਸ ਤਰ੍ਹਾਂ ਦਾ ਲੋਕਾਂ ਨੂੰ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਫਸਲ ਦਾ ਕੋਈ ਫਰਕ ਜਾਂ ਇਸ ਪ੍ਰੋਗਰਾਮ ਦਾ ਫਸਲ ਤੇ ਕੋਈ ਫਰਕ ਤਾਂ ਨਹੀਂ ਪਏਗਾ?
ਦੇਖੋ, ਜਿਹੜੇ ਇਹ ਦੀਵਾਨ ਲੱਗਣੇ ਆ, ਇਹ ਦੀਵਾਨ ਹੈਗੇ ਆ ਜੀ ਰਾਤ ਨੂੰ 7 ਵਜੇ ਤੋਂ ਲੈ ਕੇ 10 ਵਜੇ ਤੱਕ। ਦਿਨ ਦੇ ਵਿੱਚ ਫਸਲ ਆਉਂਦੀ ਹੈ, ਉਹ ਵਿਕ ਜਾਂਦੀ ਹੈ, ਸ਼ਾਮ ਨੂੰ ਚੱਕੀ ਜਾਂਦੀ ਹੈ, ਇਸ ਨਾਲ ਇਸ ਦਾ ਕੋਈ ਮੈਟਰ ਨਹੀਂ। ਜੇ ਕੋਈ ਵੀ ਦਿੱਕਤ ਜ਼ਿਆਦਾ ਆਉਂਦੀ ਹੈ ਤਾਂ ਉਸ ਦੇ ਲਈ ਅਸੀਂ ਹਰ ਵਕਤ ਤਿਆਰ ਖੜ੍ਹੇ ਹਾਂ। ਲੱਕੜ ਮੰਡੀ ਸਾਡੇ ਕੋਲ ਵਿਹਲੀ ਪਈ ਹੈ ਤੇ ਸਾਡੇ ਕੋਲ ਸ਼ੈੱਡਾਂ 'ਤੇ ਵੀ ਬਹੁਤ ਕਾਫੀ ਯਾਰਡ ਬਣੇ ਹੋਏ ਹੈ, ਅਸੀਂ ਉਹਨਾਂ ਦੇ ਵਿੱਚ ਫਸਲ ਨੂੰ ਕਰਾ ਕੇ ਬੋਲੀ ਕਰਵਾ ਦਾਂਗੇ।
ਤੇ ਹੋਰ ਲੰਗਰ ਵਗੈਰਾ ਦਾ ਕੀ ਪ੍ਰਬੰਧ ਹੈ? ਕਿੰਨੇ ਕੁ ਲੋਕ ਤੁਸੀਂ ਸਮਝਦੇ ਹੋ ਵੀ?
ਲੰਗਰ ਦਾ ਪੂਰਾ ਪ੍ਰਬੰਧ ਆ ਜੀ, ਪੂਰੀ ਸੰਗਤਾਂ ਵੱਲੋਂ ਉਤਸ਼ਾਹ ਹੈ ਲੋਕਾਂ 'ਚ, ਸਾਡੇ ਆੜ੍ਹਤੀਆਂ 'ਚ ਪੂਰਾ ਉਤਸ਼ਾਹ ਹੈ। ਸਾਰੇ ਇੱਥੇ ਜਿੰਨਾ ਵੀ ਸ਼ਹਿਰ ਹੈ ਉਸ ਦਾ ਪੂਰਾ ਸਾਨੂੰ ਸਹਿਯੋਗ ਮਿਲ ਰਿਹਾ, ਲੋਕ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹੈ ਤੇ ਲੰਗਰ ਦਾ ਬਹੁਤ ਵੱਡਾ ਪ੍ਰਬੰਧ ਪਰਮਾਤਮਾ ਦੀ ਕਿਰਪਾ ਨਾਲ ਹੋਇਆ ਵਾ। ਅਸੀਂ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਹਰ ਬੰਦਾ ਇੱਥੇ ਲੰਗਰ ਛਕ ਕੇ ਜਾਵੇ, ਸਭ ਦਾ ਬਹੁਤ ਵਧੀਆ ਪ੍ਰਬੰਧ ਹੈ।
ਤੇ ਕੋਈ ਬਾਬਾ ਜੀ ਵੱਲੋਂ ਕੁਝ ਤੁਹਾਨੂੰ ਨਿਰਦੇਸ਼ ਦਿੱਤੇ ਗਏ ਹੋਣ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ ਪ੍ਰੋਗਰਾਮ, ਜਾਂ ਕੁਝ ਵੀ ਕੁਝ ਇਹਨਾਂ ਦੇ ਹਿਸਾਬ ਦੇ ਨਾਲ ਕੁਝ ਦੱਸਿਆ ਹੋਵੇ?
ਨਹੀਂ, ਬਾਬਾ ਜੀ ਤਾਂ ਸਿਰਫ ਇਹੀ ਗੱਲ ਕਰਦੇ ਆ ਵੀ ਜਿੰਨੀ ਵੀ ਸੰਗਤ ਆਵੇ ਸਤਿਕਾਰ ਨਾਲ ਬੈਠੇ, ਸਤਿਕਾਰ ਨਾਲ ਸੁਣੇ, ਕਿਉਂਕਿ ਉਹਨਾਂ ਨੂੰ 50-50 ਹਜ਼ਾਰ, ਲੱਖ ਲੱਖ ਬੰਦਾ ਸਾਹ ਰੋਕ ਕੇ ਸੁਣਦਾ। ਜੋ ਬਾਬਾ ਜੀ ਕਹਿੰਦੇ ਆ ਉਹ ਹਰ ਬੰਦੇ ਦੇ ਕੰਨ ਦੇ ਵਿੱਚ ਗੱਲ ਪੈਂਦੀ ਹੈ। ਔਰ ਲੋਕ ਤੁਸੀਂ ਦੇਖਿਓ ਇੱਥੇ ਜਦੋਂ ਸੰਗਤ ਬੈਠ ਜਾਂਦੀ ਹੈ, ਇੱਕ ਬੰਦਾ ਵੀ ਉੱਠਦਾ ਨਹੀਂ ਉਹਨਾਂ ਦੀ 2 ਘੰਟੇ ਦੇ ਵਿੱਚ।
ਤੇ 15 ਤਰੀਕ ਨੂੰ ਉਹਨਾਂ ਨੇ ਆ ਜਾਣਾ ਉਰੇ, ਕਿੰਨੇ ਵਜੇ ਉਹਨਾਂ ਨੇ ਆ ਜਾਣਾ? ਤੇ 15, 16 ਤਰੀਕ, 17 ਤਰੀਕ ਨੂੰ ਉਹ ਉਰੇ ਹੀ ਰਹਿਣਗੇ ਜਾਂ ਫਿਰ ਦੁਬਾਰਾ ਆਪਣੇ ਗੁਰਦੁਆਰਾ ਸਾਹਿਬ ਜਾਣਗੇ ਉੱਥੇ ਜੀ?
ਨਹੀਂ, ਇੱਥੋਂ ਜਿਹੜਾ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਹੈ, ਇੱਥੋਂ ਸਾਰਾ 30-35 ਕਿਲੋਮੀਟਰ ਹੈ, 40।
ਜੀ ਜੀ।
ਉਹ ਰਾਤ ਨੂੰ ਚਲੇ ਜਾਣਗੇ, ਸ਼ਾਮ ਨੂੰ ਇੱਥੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਉਹ ਆਪਣਾ ਜੋ ਵੀ ਕੀਰਤਨ ਕਰਨਗੇ ਲੋਕਾਂ।
ਕਿੰਨੇ ਵਜੇ ਤੱਕ ਚੱਲੇਗਾ ਸਰ ਇਹ?
15 ਤੇ 16 ਤਰੀਕ ਨੂੰ ਤਾਂ ਸਾਡਾ 10, 10:15 ਵਜੇ ਸਮਾਪਤੀ ਹੋਊਗੀ ਤੇ ਜਿਸ ਦਿਨ ਅੰਮ੍ਰਿਤ ਸੰਚਾਰ ਹੋਣਾ ਹੈ 17 ਤਰੀਕ ਨੂੰ, ਉਸ ਦਿਨ 11 ਵੱਜ ਸਕਦੇ ਆ।
ਹੂੰ ਹੂੰ ਠੀਕ ਹੈ ਜੀ। ਤੇ ਸਿਕਿਉਰਿਟੀ ਦਾ ਪ੍ਰਬੰਧ ਪੂਰਾ ਹੈਗਾ ਜੀ ਉਹਨਾਂ ਦੀ?
ਹਾਂਜੀ, ਪੂਰਾ ਸਿਕਿਉਰਿਟੀ ਦਾ ਪ੍ਰਬੰਧ ਹੈ। ਸੰਗਤਾਂ, ਲੰਗਰ ਵਾਲੇ ਲੰਗਰ ਦੀ ਸੇਵਾ ਕਰਨਗੇ, ਪਾਰਕਿੰਗ ਵਾਲੇ ਪਾਰਕਿੰਗ ਦੀ ਸੇਵਾ ਕਰਨਗੇ।
ਹਾਂਜੀ ਹਾਂਜੀ
ਵੈਸੇ ਵੀ ਸੰਗਤ ਜਿੰਨੀ ਵੀ ਆਉਂਦੀ ਹੈ ਸਭ ਮਰਿਆਦਾ ਦੇ ਵਿੱਚ ਰਹਿੰਦੀ ਹੈ, ਉਹ ਕੋਈ ਇਸੇ ਤਰ੍ਹਾਂ ਦਾ ਕੋਈ ਹੁੱਲੜਬਾਜੀ ਨਹੀਂ ਹੁੰਦੀ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ। ਕੋਈ ਇਸ ਤਰ੍ਹਾਂ ਦਾ ਕੋਈ ਸਾਨੂੰ ਉਮੀਦ ਨਹੀਂ ਹੈ ਵੀ ਐਵੇਂ ਕੋਈ ਸੰਗਤ ਨਿਰਾਦਰ ਕਰੇਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਇਹ ਬਾਬਾ ਜੀ ਦਾ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਇਹਨਾਂ ਵੱਲੋਂ, ਅੱਜ ਸਪੈਸ਼ਲ ਸਾਨੂੰ ਬੁਲਾਇਆ, ਉਰੇ ਅਸੀਂ ਆਏ ਹਾਂ, ਨਾਲੇ ਦਿਖਾ ਰਹੇ ਹਾਂ। ਤੇ ਕੁਝ ਹੋਰ ਕੋਈ ਕੁਝ ਕਹਿਣਾ ਚਾਹੁੰਦਾ ਹੈ? ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੇਨ ਬਾਬਾ ਜੀ ਦਾ ਮੋਟਿਵ ਸਭ ਤੋਂ ਵੱਧ ਇਹ ਹੁੰਦਾ ਹੈ ਕਿ ਵੱਧ ਤੋਂ ਵੱਧ ਸੰਗਤ ਅੰਮ੍ਰਿਤਧਾਰੀ ਹੋਵੇ।
ਜੀ।
ਸੋ ਇਸ ਲਈ ਅਸੀਂ 17 ਤਰੀਕ ਨੂੰ ਆਪਣੇ ਨੇੜੇ ਗੁਰਦੁਆਰਾ ਸਾਹਿਬ ਨੀਲਪੁਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਉੱਥੇ ਅੰਮ੍ਰਿਤ ਸੰਚਾਰ ਦਾ ਪ੍ਰਬੰਧ ਕੀਤਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਨਾਲ ਜੁੜੋ, ਤਾਂ ਜੋ ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਤੇ ਧਰਮ ਪਰਿਵਰਤਨ ਦਾ ਬਹੁਤ ਵੱਡਾ ਮਤਲਬ ਇੱਕ ਜ਼ੋਰ ਚੱਲ ਰਿਹਾ ਹੈ। ਸੋ ਉਸ ਨੂੰ ਰੋਕਣ ਵਾਸਤੇ ਸਾਨੂੰ ਅੰਮ੍ਰਿਤ ਛਕ ਕੇ ਸਿੰਘ ਸਜਣ ਦੀ ਬਹੁਤ ਜ਼ਿਆਦਾ ਲੋੜ ਹੈ ਜੀ।
ਠੀਕ ਹੈ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅੱਜ ਰਾਜਪੁਰਾ ਦੀ ਦਾਣਾ ਮੰਡੀ ਦੇ ਵਿੱਚ ਆਏ ਸੀ ਤੇ ਦਿਖਾ ਰਹੇ ਸੀ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਹਨ ਚੱਲ ਰਹੇ ਆ। ਦਿਨ ਰਾਤ ਜਿਹੜੀ ਹੈ ਮਿਹਨਤ ਕਰਕੇ ਜਿਹੜਾ ਇਸ ਸਮਾਗਮ ਨੂੰ ਜਿਹੜਾ ਹੈ ਸਜਾਇਆ ਜਾ ਰਿਹਾ। ਤੇ 15, 16, 17 ਤਰੀਕ ਸਤੰਬਰ ਨੂੰ ਤੁਹਾਨੂੰ ਦੱਸਤਾ ਕਿ ਬਾਬਾ ਜੀ ਸੰਤ ਜਿਹੜੇ ਹੈਗੇ ਰਣਜੀਤ ਸਿੰਘ ਢੰਡਰੀਆਂ ਵਾਲੇ, ਉਹ ਉਰੇ ਲੋਕਾਂ ਨੂੰ ਆਪਣੇ ਪ੍ਰਵਚਨਾਂ ਦੇ ਨਾਲ ਨਿਹਾਲ ਕਰਨਗੇ। ਬਾਕੀ ਸਮੇਂ-ਸਮੇਂ ਤੇ ਜੋ ਜਾਣਕਾਰੀ ਹੋਏਗੀ ਸੰਗਤ ਤੱਕ ਪਹੁੰਚਾਉਂਦਾ ਰਹੇਗਾ News89 Punjab. ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।